ਹੈਲੋ ਗਾਇਸ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਿਵੇਂ ਹੋ ਸਾਰੇ? ਅਸੀਂ ਚੱਲੇ ਆਂ ਤੇਰਸ ਤੇ। ਸਾਡੇ ਪਿੰਡ ਲੱਗਦੀ ਆ ਤੇਰਸ, ਅਸੀਂ ਚੱਲੇ ਆਂ ਗੁਰੂ ਘਰ। ਆਜੋ ਸਾਰੇ ਚੱਲੀਏ ਫੈਮਿਲੀ ਦੇ ਨਾਲ, ਸਿਸਟਰ, ਦੂਜੀ ਸਿਸਟਰ, ਮੰਮਾ।
ਹਾਏ।
ਪਰੂ ਮੇਰਾ ਨਾਲ।
ਹਾਏ।
ਕਿਵੇਂ ਹੋ ਸਾਰੇ ਪੁੱਛੋ।
ਹਾਏ।
ਐਂ ਵੀ ਕਹੋ, ਕਿਵੇਂ ਹੋ ਸਾਰੇ?
ਕਿਵੇਂ ਹੋ ਸਾਰੇ?
ਠੀਕ ਹੋ?
ਠੀਕ ਹੋ?
ਹੈਲੋ ਦੋਸਤੋ।
ਹੈਲੋ ਦੋਸਤੋ।
ਆਜੋ ਚੱਲੀਏ ਗੁਰਦੁਆਰੇ।
ਬੋਲੋ, ਆਜੋ ਚੱਲੀਏ।
ਹਾਏ।
ਐਂ ਕਹੋ ਕਿ ਆਜੋ ਚੱਲੀਏ ਗੁਰਦੁਆਰੇ। ਹਾਂਜੀ ਗਾਇਜ਼, ਅਸੀਂ ਗੁਰਦੁਆਰੇ ਪਹੁੰਚਣ ਵਾਲੇ ਹਾਂ। gurudwara ਨੇੜੇ ਹੀ ਆ, ਦੇਖੋ। ਹੱਥ 'ਚ ਮੇਰੇ ਡੋਲੂ ਆ।
ਅਸੀਂ ਲੈ ਕੇ ਜਾ ਰਹੇ ਹਾਂ ਦੁੱਧ।
ਪਰੂ, ਪਰੂ।
ਐਂ ਵੀ ਕਰ ਦੋ।
gurudwara ਸਾਹਿਬ 'ਚ ਐਂਟਰ ਹੋ ਗਏ ਆ। ਝੂਲੇ ਲੱਗੇ ਹੋਏ ਨੇ, ਬੱਚੇ ਇੰਜੋਏ ਕਰ ਰਹੇ ਨੇ। ਇੱਧਰ ਬਾਜ਼ਾਰ ਵੀ ਲੱਗਿਆ ਹੋਇਆ ਹੈ, ਦੁਕਾਨਾਂ ਲੱਗੀਆਂ ਹੋਈਆਂ ਨੇ, ਬਹੁਤ ਸੋਹਣਾ ਲੱਗ ਰਿਹਾ ਹੈ। ਅੱਗੇ ਅਸੀਂ ਮੱਥਾ ਟੇਕਾਂਗੇ। ਇਹ ਉਗੋਕੇ ਪਿੰਡ ਦਾ gurudwara ਏ, ਜੋ ਕਿ ਬਰਨਾਲਾ ਜ਼ਿਲ੍ਹਾ 'ਚ ਪੈਂਦਾ ਏ। ਇੱਥੇ ਧਾਲੀਵਾਲਾਂ ਦੀ ਮਿੱਟੀ ਨਿਕਲਦੀ ਹੈ। ਧਾਲੀਵਾਲ ਗੋਤ ਤੁਸੀਂ ਸੁਣਿਆ ਹੀ ਹੋਊਗਾ, ਹਾਂਜੀ, ਸਾਰਿਆਂ ਨੇ। ਇੱਥੇ ਗੰਢ ਜੋੜਿਆਂ ਨੂੰ ਵੀ ਲਿਆਇਆ ਜਾਂਦਾ ਏ। ਅੱਗੇ ਅਸੀਂ ਜਾ ਰਹੇ ਹਾਂ, ਗੁਰਦੁਆਰੇ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ, ਮੱਥਾ ਟੇਕਾਂਗੇ। ਗੁਰਦੁਆਰੇ ਦੀ ਲੋਕੇਸ਼ਨ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣਾ ਲੱਗ ਰਿਹਾ ਹੈ ਬੱਚਿਆਂ। ਹਾਂਜੀ, ਇੱਥੇ ਆਏ ਸਾਲ ਜੇਠ ਮਹੀਨੇ ਦੀ ਵੱਡੀ ਤੇਰਸ ਲੱਗਦੀ ਹੈ। ਹਰ ਮਨੋਕਾਮਨਾ ਪੂਰੀਆਂ ਹੁੰਦੀਆਂ ਹੈ। ਤੁਸੀਂ ਕੋਈ ਵੀ ਮਨੋਕਾਮਨਾ ਸੁੱਖ ਸਕਦੇ ਹੋ। ਅੱਗੇ ਅਸੀਂ ਜਾ ਰਹੇ ਹਾਂ। ਇਹ gurudwara ਸਾਹਿਬ ਦਾ ਪੁਰਾਣਾ ਬੋਰਡ, ਬਹੁਤ ਪੁਰਾਣਾ ਹੈ ਇਹ gurudwara ਸਾਹਿਬ। ਹਾਂਜੀ, ਅੱਗੇ ਜਾ ਰਹੇ ਹਾਂ। ਬਹੁਤ ਸੋਹਣਾ ਅੱਗੇ ਸਜਿਆ ਹੋਇਆ gurudwara ਸਾਹਿਬ, ਲੰਗਰ ਚੱਲ ਰਹੇ ਨੇ। ਇੱਧਰ ਦੇਖੋ, ਸਾਰਾ gurudwara ਸਾਹਿਬ ਸਜਿਆ ਹੋਇਆ ਹੈ। ਇਹ ਬਾਬਾ ਸਿੱਧ ਭੋਈ ਜੀ ਨਾਮ ਨਾਲ ਪ੍ਰਸਿੱਧ ਹੈ gurudwara ਪਿੰਡ ਦੇ ਵਿੱਚ।
ਮੰਮੀ ਆਪਦੀ ਫਰੈਂਡਸ ਨਾਲ ਗੱਲਾਂ ਬਾਤਾਂ ਕਰ ਰਹੇ ਨੇ। ਹਾਂਜੀ, ਇੱਥੇ ਸਾਰੇ ਮਤਲਬ ਵੀ ਪਿੰਡ ਦੀਆਂ ਕੁੜੀਆਂ ਆਉਂਦੀਆਂ ਨੇ, ਇਕੱਠੀਆਂ ਹੁੰਦੀਆਂ ਨੇ, ਗੱਲਾਂ ਬਾਤਾਂ ਕਰਦੀਆਂ ਨੇ, ਮਿਲਦੇ ਨੇ ਕਾਫੀ ਟਾਈਮ ਤੋਂ ਜਿਹੜੇ ਆਉਂਦੇ ਨੇ। ਜਿਹੜੀਆਂ ਕੁੜੀਆਂ ਵਿਆਹੀਆਂ ਹੋਈਆਂ ਨੇ, ਖਾਸ ਕਰਕੇ ਉਹ ਆਪਦੀਆਂ ਫਰੈਂਡਾਂ ਨੂੰ ਮਿਲਦੀਆਂ ਨੇ। ਬੱਚੇ ਇੰਜੋਏ ਕਰ ਰਹੇ ਨੇ, ਗਰਮੀ ਦਾ ਮੌਸਮ ਹੈ। ਅਸੀਂ ਵੀ ਚੱਪਲਾਂ ਲਾਤੀਆਂ ਨੇ, ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਰੈਡੀ ਆ। ਮੰਮੀ ਜਾ ਰਹੇ ਨੇ ਅੱਗੇ, ਮੰਮੀ ਦੇ ਫਰੈਂਡ ਮਿਲ ਗਏ ਨੇ, ਮੰਮੀ ਉਹਨਾਂ ਨਾਲ ਗੱਲਾਂ ਕਰਨ ਲੱਗ ਗਏ ਸੀ। ਹਾਂਜੀ, ਇੱਧਰ ਸਮਾਧ ਬਣੀ ਹੋਈ ਹੈ ਬਾਬਾ ਜੀ ਦੀ। ਮੰਮੀ ਜਾ ਰਹੇ ਨੇ ਮਿੱਟੀ ਕੱਢਣ। ਅੱਗੇ ਤਾਂ ਤਲਾਅ ਬਿਲਕੁਲ ਫੁੱਲ ਭਰਿਆ ਹੁੰਦਾ ਏ, ਹੁਣ ਬੱਚਿਆਂ ਦਾ ਕਰਕੇ ਤਲਾਅ 'ਚ ਥੋੜਾ ਪਾਣੀ ਪਾਇਆ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ। ਛੋਟੇ ਛੋਟੇ ਬੱਚੇ ਵਿੱਚ ਛਾਲਾਂ ਮਾਰਦੇ ਨੇ ਫਿਰ। ਆਹ ਦੇਖੋ, ਤੁਹਾਨੂੰ ਦਿਖਾਈ ਦੇ ਰਿਹਾ, ਲੇਡੀਜ਼ ਮਿੱਟੀ ਕੱਢ ਰਹੀਆਂ ਨੇ। ਹਾਂਜੀ, ਉਹ ਸਾਨੂੰ ਅੱਗੇ ਦਿਖ ਰਿਹਾ ਏ, ਕਿੱਲਿਆਂ ਦੀ ਢੇਰੀ ਲੱਗੀ ਹੋਈ ਹੈ। ਆਹ ਦੇਖੋ, ਇੱਧਰ ਵੀ ਕਿੱਲਿਆਂ ਨਾਲ ਮਿੱਟੀ ਕੱਢ ਰਹੇ ਨੇ, ਮੰਮੀ ਵੀ ਕਿੱਲਿਆਂ ਨਾਲ ਮਿੱਟੀ ਕੱਢ ਰਹੇ ਨੇ। ਕੋਈ ਵੀ ਇੱਥੇ ਪਸ਼ੂਆਂ ਦੀ ਬਿਮਾਰੀ ਹੈ ਜਾਂ ਵਾਧਾ ਨਹੀਂ ਹੁੰਦਾ ਇੱਥੇ ਮੱਝਾਂ ਵਾਸਤੇ, ਜਾਣੀ ਕਿ ਹਰ ਸੁੱਖ ਪੂਰੀ ਹੁੰਦੀ ਹੈ। ਕਿੱਲੇ ਚੜ੍ਹਦੇ ਨੇ। ਆਹ ਦੇਖੋ, ਇੱਥੇ ਗੰਢ ਜੋੜਿਆਂ ਦੀ ਵੀ ਮਿੱਟੀ ਨਿਕਲਦੀ ਹੈ ਜੀ। ਜਾ ਰਹੇ ਨੇ ਲੇਡੀਜ਼, ਘੱਗਰੇ ਪਾਏ ਹੋਏ ਨੇ, ਬਹੁਤ ਸੋਹਣੀਆਂ ਲੱਗ ਰਹੀਆਂ ਨੇ ਲੇਡੀਜ਼। ਪੁਰਾਣਾ ਸੱਭਿਆਚਾਰ ਦਿਖਾਈ ਦੇ ਰਿਹਾ ਸਾਨੂੰ ਘੱਗਰਿਆਂ ਦੇ ਨਾਲ। ਆਹ ਦੇਖੋ, ਇੱਧਰ ਵੀ ਸਾਰੇ ਮਿੱਟੀ ਕੱਢ ਰਹੇ ਨੇ। ਉਹ ਮੰਮੀ ਜਾ ਰਹੇ ਨੇ ਮਿੱਟੀ ਲੈ ਕੇ। ਹਾਂਜੀ, ਸਪੈਸ਼ਲ ਧਾਲੀਵਾਲਾਂ ਦੀ ਮਿੱਟੀ ਨਿਕਲਦੀ ਆ। ਉਹ ਦੇਖੋ, ਗੰਢ ਜੋੜਾ ਆ ਰਿਹਾ ਏ, ਤੁਹਾਨੂੰ ਦਿਖ ਰਿਹਾ ਸਾਹਮਣੇ, ਸੋਹਣੇ ਲੱਗ ਰਹੇ ਨੇ। ਇੱਧਰ ਉੱਪਰ ਦੀ ਜਾ ਕੇ ਫਿਰ ਇੱਧਰ ਨੀਚੇ ਦੀ ਆਉਂਦੇ ਨੇ। ਹਾਂਜੀ, ਉਹ ਮੰਮੀ ਨੇ ਮਿੱਟੀ ਕੱਢਤੀ ਹੈ। ਹਾਂਜੀ, ਮੰਮੀ ਨੇ ਮਿੱਟੀ ਕੱਢਤੀ ਆ। ਆ ਮੈਂ ਪਰੂ ਰੋ ਰਿਹਾ ਸੀ, ਕੀਰਤ ਮੇਰੀ। ਸੋ ਮੈਂ ਸਿਸਟਰ ਨੂੰ ਕਿਹਾ ਵੀ ਥੋੜੀ ਜਿਹੀ ਵੀਡੀਓ ਤੂੰ ਬਣਾ ਦੇ। ਪੈਰ ਧੋਤੇ, ਅਸੀਂ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਰੈਡੀ ਆ। ਅੱਗੇ ਚੱਲਾਂਗੇ, ਤੁਹਾਨੂੰ ਦਿਖਾਵਾਂਗੇ, ਦਰਸ਼ਨ ਕਰਾਵਾਂਗੇ ਬਾਬਾ ਜੀ ਦੇ। ਵੈਸੇ ਤਾਂ ਚਲੋ ਗੁਰਦੁਆਰਾ ਸਾਹਿਬ ਫੋਨ ਲਿਜਾਣਾ ਚੰਗਾ ਨਹੀਂ ਲੱਗਦਾ ਹੈਗਾ, ਪਰ ਅਸੀਂ ਸੋਚਿਆ ਵੀ ਬਹੁਤ ਵਧੀਆ ਇਤਿਹਾਸਕ ਗੁਰਦੁਆਰਾ ਇਹ, ਬਹੁਤ ਇਕੱਠ ਹੁੰਦਾ ਹੈ ਆਏ ਸਾਲ ਵੱਡੀ ਤੇਰਸ ਕਰਕੇ, ਚਲੋ ਦਿਖਾਇਆ ਜਾਵੇ ਸਾਰਿਆਂ ਨੂੰ।
ਹਾਂਜੀ, ਗੁਰਦੁਆਰਾ ਸਾਹਿਬ ਚ ਐਂਟਰ ਹੋ ਗਏ ਨੇ, ਮੰਮੀ ਮੱਥਾ ਟੇਕਣਗੇ। ਮੈਨੂੰ ਵੀ ਵੀਡੀਓ ਬਣਾਉਣਾ ਚੰਗਾ ਨਹੀਂ ਲੱਗ ਰਿਹਾ ਸੀ, ਕਿਉਂਕਿ ਮੈਂ ਆਪਣੇ ਪਿੰਡ ਵਿੱਚ ਫਸਟ ਟਾਈਮ ਵੀਡੀਓ ਬਣਾ ਰਹੀ ਹਾਂ ਗੁਰਦੁਆਰਾ ਸਾਹਿਬ ਦੀ। ਆਹ ਇੱਥੇ ਦੁੱਧ ਪਾਇਆ ਜਾਂਦਾ ਏ। ਹਾਂਜੀ, ਇਹ ਬਾਬਾ ਜੀ ਦੇ ਘੋੜੇ। ਹਾਂਜੀ, ਸਿਸਟਰ ਨੇ ਦੁੱਧ ਪਾਤਾ ਏ, ਤੁਸੀਂ ਦੇਖ ਰਹੇ ਹੋ। ਹਾਂਜੀ, ਇੱਕ ਤੁਹਾਡੇ ਨਾਲ ਹੋਰ ਜਾਣਕਾਰੀ ਸਾਂਝੀ ਕਰਾਂਗੇ। ਇਸ ਗੁਰਦੁਆਰੇ ਦੇ ਵਿੱਚ ਕੁੜੀਆਂ ਦਾ ਮੱਥਾ ਟੇਕਣਾ ਅਲਾਊਡ ਨਹੀਂ ਹੈਗਾ। ਸੋ ਮੰਮੀ ਹੋਰੀ ਅੰਦਰ ਗਏ ਨੇ ਮੱਥਾ ਟੇਕਣ ਵਾਸਤੇ, ਅਸੀਂ ਬਾਹਰ ਹੀ ਖੜੇ ਸੀ। ਮੈਂ ਭੈਣਾਂ ਦੇ ਨਾਲ ਬਾਹਰ ਹੀ ਖੜੀ ਸੀ, ਕੀਰਤ ਵੀ ਨਾਲ ਹੀ ਸੀ ਸਾਡੇ। ਹਾਂਜੀ, ਫਿਰ ਸਾਨੂੰ ਥੋੜੀ ਪਿਆਸ ਲੱਗੀ ਸੀ ਗਰਮੀ ਦਾ ਕਰਕੇ, ਅਸੀਂ ਪਾਣੀ ਪੀਤਾ, ਠੰਡਾ ਠੰਡਾ ਪਾਣੀ। ਸਾਰਿਆਂ ਨੇ ਅਸੀਂ ਪਾਣੀ ਪੀਤਾ। ਇੱਧਰ ਸਾਈਡ ਤੇ ਲੰਗਰ ਲੱਗੇ ਹੋਏ ਸੀਗੇ, ਸਾਹਮਣੇ ਤੁਸੀਂ ਦੇਖ ਰਹੇ ਹੋ। ਹੁਣ ਅਸੀਂ ਮੱਥਾ ਟੇਕਣ ਜਾ ਰਹੇ ਹਾਂ ਉੱਪਰ। ਪਹਿਲਾਂ ਅਸੀਂ ਨੀਚੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਿਆ। ਇੱਥੇ ਕਾਫੀ ਜਗ੍ਹਾ ਤੇ ਮੱਥਾ ਟੇਕਣਾ ਪੈਂਦਾ ਏ। ਪਰੂ ਵੀ ਚੜ ਰਿਹਾ ਸੀ, ਮੱਥਾ ਟੇਕਣ ਜਾ ਰਿਹਾ ਸੀ, ਕਹਿੰਦਾ ਮੈਂ ਵੀ ਤੁਰ ਕੇ ਜਾਊਂਗਾ। ਪਰੂ ਨੇ ਬਹੁਤ ਇੰਜੋਏ ਕੀਤਾ ਗੁਰਦੁਆਰਾ ਸਾਹਿਬ ਆ ਕੇ। ਹਾਂਜੀ। ਦੇਖੋ, ਬਹੁਤ ਸੋਹਣਾ ਲੱਗ ਰਿਹਾ ਏ। ਆਹ ਬਾਬਾ ਜੀ ਦਾ ਘੋੜਾ ਏ। ਇੱਥੇ ਮਤਲਬ ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ ਹੈਗੇ, ਉਹ ਬਾਬਾ ਜੀ ਦਾ ਘੋੜਾ ਵੀ ਚੜਾ ਕੇ ਜਾਂਦੇ ਨੇ ਮਨੋਕਾਮਨਾ ਪੂਰੀ ਕਰਨ ਵਾਸਤੇ। ਹਾਂਜੀ, ਗੁਰਦੁਆਰਾ ਸਾਹਿਬ ਬਹੁਤ ਸੋਹਣਾ ਸਜਿਆ ਹੋਇਆ ਸੀ, ਬਹੁਤ ਵਧੀਆ ਲੱਗ ਰਿਹਾ ਸੀ। ਮੰਮੀ ਕਹਿ ਰਹੇ ਸੀ, ਇੱਧਰੋਂ ਵੀ ਵੀਡੀਓ ਸ਼ੂਟ ਕਰ ਲੈ, ਇੱਧਰੋਂ ਵੀ ਸ਼ੂਟ ਕਰ ਲੈ। ਉਹ ਸਾਡੇ ਗਵਾਂਢੀ ਬੈਠੇ ਨੇ। ਹਾਂਜੀ। ਉਹ ਤੁਸੀਂ ਸਾਹਮਣੇ ਦੇਖ ਰਹੇ ਹੋ ਘੋੜੇ ਚੜੇ ਹੋਏ। ਇੱਧਰ ਵੀ ਮੱਥਾ ਟੇਕਿਆ ਜਾਂਦਾ ਹੈ, ਇੱਧਰ ਵੀ ਮੱਥਾ ਟੇਕਿਆ ਜਾਂਦਾ ਹੈ। ਕਾਫੀ ਜਗ੍ਹਾ ਤੇ ਮੱਥਾ ਟੇਕਿਆ ਜਾਂਦਾ ਇਸ ਗੁਰਦੁਆਰੇ 'ਚ। ਪਰੂ ਨੇ ਮਾਸੀ ਨਾਲ, ਨਾਨੀ ਨਾਲ ਮੱਥਾ ਟੇਕਿਆ। ਉਹ ਉਧਰ ਬਾਬਾ ਜੀ ਦੇ, ਹਾਂਜੀ। ਹਾਂ, ਤੁਸੀਂ ਦੇਖ ਰਹੇ ਹੋ, ਇੱਧਰ ਬਾਬਾ ਜੀ ਦੇ ਕੱਪੜੇ ਪਏ ਨੇ, ਇੱਧਰ ਬਾਬਾ ਜੀ ਦੀ ਫੋਟੋ ਲੱਗੀ ਹੋਈ ਹੈ, ਨੀਚੇ ਬਾਬਾ ਜੀ ਦੇ ਖੜਾਵਾਂ ਵੀ ਰੱਖੀਆਂ ਹੋਈਆਂ ਸੀ। ਪਰੂ ਨੇ ਮੱਥਾ ਟੇਕਿਆ, ਸਾਰੇ ਪੈਸੇ ਪਰੂ ਨੇ ਵਿੱਚ ਪਾਤੇ, ਕਹਿੰਦੇ, "ਮੰਮਾ, ਸਾਰੇ ਪੈਸੇ ਮੈਂ ਪਾਉਂਗਾ।" ਉਧਰ ਬਾਬਾ ਜੀ ਦਾ ਪਲੰਘ ਲੱਗਿਆ ਹੋਇਆ ਹੈ।
ਖੁਸ਼ ਹੋ ਰਿਹਾ ਸੀ ਪਰ ਪੂਰਾ ਜੈ ਕਰਕੇ। ਚਲੋ ਵੀ ਇੱਧਰ ਫਿਰ ਮੈਂ ਸਿਸਟਰ ਨੂੰ ਕਿਹਾ, ਮੈਂ ਕਿਹਾ ਮੇਰੀ ਵੀ ਵੀਡੀਓ ਬਣਾ ਦੇ, ਮੈਂ ਤਾਂ ਕੁਛ ਵੀ ਨਹੀਂ ਆਈ ਹੈਗੀ ਵੀਡੀਓ ਦੇ ਵਿੱਚ, ਮੈਂ ਵੀ ਮੱਥਾ ਟੇਕਣਾ ਏ। ਬਹੁਤ ਟਾਈਮ ਬਾਅਦ ਆਈ ਸੀ ਮੈਂ ਗੁਰਦੁਆਰਾ ਸਾਹਿਬ, ਬਹੁਤ ਵਧੀਆ ਲੱਗ ਰਿਹਾ ਸੀ। ਫਿਰ ਅਸੀਂ ਉੱਪਰ ਗਏ, ਪਰੂ ਕਹਿੰਦੇ ਮੈਂ ਮੰਮਾ ਦੀ ਗੋਦੀ ਚੜ੍ਹਨਾ ਏ। ਮੈਂ ਕਿਹਾ ਚਲੋ ਠੀਕ ਹੈ। ਫਿਰ ਮੈਂ ਸਿਸਟਰ ਨੂੰ ਕਿਹਾ ਥੋੜੀ ਵੀਡੀਓ ਹੋਰ ਬਣਾ ਦੇ ਤੂੰ। ਆ ਦੇਖੋ ਸਾਰਾ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ, ਬਹੁਤ ਵੱਡਾ ਗੁਰਦੁਆਰਾ ਏ। ਅੱਗੇ ਉੱਪਰ ਜਾ ਰਹੇ ਆ। ਹੁਣ ਅਸੀਂ ਆ ਗਏ ਸੀ ਨੀਚੇ। ਦੇਖੋ ਪੂਰਾ gurudwara ਬਹੁਤ ਸੋਹਣਾ ਸਜਿਆ ਹੋਇਆ ਸੀ, ਲਾਈਟਿੰਗ ਬਹੁਤ ਕੀਤੀ ਹੋਈ ਸੀ, ਤੁਸੀਂ ਦੇਖ ਰਹੇ ਹੋ। ਅੱਗੇ ਸਾਨੂੰ ਭੁੱਖ ਲੱਗ ਰਹੀ ਸੀ, ਮੈਂ ਕਿਹਾ ਚਲੋ ਲੰਗਰ ਛਕਦੇ ਆਂ। ਕਈ ਤਰ੍ਹਾਂ ਦੇ ਲੰਗਰ ਬਣੇ ਹੋਏ ਸੀ ਗੁਰਦੁਆਰੇ 'ਚ, ਛੋਲੇ, ਪੂਰੀਆਂ, ਜਲੇਬੀਆਂ, ਰਸਗੁੱਲੇ। ਲੰਗਰ ਅਸੀਂ ਛਕ ਲਿਆ ਸੀ। ਬਹੁਤ ਜ਼ਿਆਦਾ ਭੀੜ ਸੀ ਉੱਥੇ ਲੰਗਰ 'ਚ, ਤਾਂ ਕਰਕੇ ਵੀਡੀਓ ਨਹੀਂ ਸ਼ੂਟ ਕਰ ਪਾਏ। ਕੀਰਤ ਜਿੱਦ ਕਰ ਰਹੀ ਸੀ, ਮੰਮਾ ਜਲਦੀ ਚਲੋ, ਜਲਦੀ ਚਲੋ, ਖਿਡੌਣੇ ਲੈਣੇ ਆ। ਕੀਰਤ ਨੂੰ ਕੋਈ ਖਿਡੌਣਾ ਹੀ ਨਹੀਂ ਪਸੰਦ ਆ ਰਿਹਾ ਸੀ। ਨਹੀਂ, ਬੱਚੇ ਜਿੱਦ ਕਰਦੇ ਹੁੰਦੇ ਆ, ਮੰਮਾ ਆਹ ਵੀ ਖਿਡੌਣਾ ਲੈਣਾ, ਉਹ ਵੀ ਲੈਣਾ, ਪਰ ਕੀਰਤ ਨੇ ਅੱਜ ਇੰਨਾ ਤੰਗ ਹੀ ਨਹੀਂ ਕਰਿਆ ਸੀ। ਇਹਨੂੰ ਪਤਾ ਹੀ ਨਹੀਂ ਚੱਲ ਰਿਹਾ ਸੀ ਮੈਂ ਕੀ ਖਿਡੌਣਾ ਲਵਾਂ, ਕਿਉਂਕਿ ਘਰੇ ਇਹਦੇ ਕੋਲੇ ਆਲਰੇਡੀ ਸਾਰੇ ਖਿਡੌਣੇ ਹੈਗੇ ਹੀ ਨੇ। ਬੋਰ ਹੋ ਚੁੱਕੀ ਸੀ ਖਿਡੌਣਿਆਂ ਤੋਂ ਇਹ। ਦੇਖੋ, ਸਾਰਾ ਬਾਜ਼ਾਰ ਬਹੁਤ ਸੋਹਣਾ ਲੱਗ ਰਿਹਾ ਸੀ। ਅਸੀਂ ਥੋੜਾ ਲੇਟ ਹੋ ਗਏ ਸੀ, ਸ਼ਾਮੀ ਗਏ ਸੀ ਨਾ, ਫਿਰ ਕੁਝ ਬਾਜ਼ਾਰ ਤਾਂ ਚੱਕਿਆ ਵੀ ਗਿਆ ਸੀ, ਦੁਕਾਨਾਂ ਕੁਝ ਚੱਕਤੀਆਂ ਸੀ। ਕੀਰਤ ਨੂੰ ਪਸੰਦ ਨਹੀਂ, ਅਗਲੀ ਦੁਕਾਨ ਤੇ ਹੋਰ ਲੱਗੀ। ਦੇਖੋ, ਕਹਿ ਰਹੀ ਸੀ, ਮੰਮਾ ਆਹ ਦਵਾ ਦਿਓ, ਉਹ ਦਵਾ ਦਿਓ, ਪਰ ਕੁਝ ਚੰਗਾ ਹੀ ਨਹੀਂ ਲੱਗਿਆ ਇਹਨੂੰ। ਮੰਮਾ ਨਾਲ ਜਿੱਦ ਕਰ ਰਹੀ ਸੀ। ਮੈਂ ਕਹਿ ਰਹੀ ਸੀ, ਆਹ ਲੈ ਲਓ ਕੀਰਤ, ਆਹ ਲੈ ਲਓ। ਨਹੀਂ ਮੰਮਾ। ਮੈਂ ਕਿਹਾ ਸੀ ਆਹ ਲੈ ਲਓ, ਕਹਿੰਦੀ ਨਹੀਂ ਮੰਮਾ, ਇਹ ਵੀ ਨਹੀਂ ਲੈਣਾ। ਫਿਰ ਕੀਰਤ ਨੇ ਬਾਜਾ ਵਜਾਇਆ। ਮੈਂ ਥੋੜੀ ਜਵੈਲਰੀ ਦੇਖੀ, ਚੰਗੀ ਨਹੀਂ ਲੱਗੀ। ਮੰਮੀ ਦੇਖ ਰਹੇ ਸੀ ਕਿਚਨ ਦਾ ਸਮਾਨ, ਭੈਣਾਂ ਵੀ ਕਰ ਰਹੀਆਂ ਸੀ ਸ਼ਾਪਿੰਗ। ਦੇਖੋ ਬਾਜ਼ਾਰ। ਮੰਮੀ ਨੇ ਕਿਚਨ ਦਾ ਸਮਾਨ ਲੈਤਾ ਥੋੜਾ। ਗਰਮੀ ਬਹੁਤ ਸੀ, ਗਰਮੀ ਕਰਕੇ ਥੋੜੀ ਇਰੀਟੇਸ਼ਨ ਵੀ ਕਾਫੀ ਹੋ ਰਹੀ ਸੀ, ਪਰ ਇੰਜੋਏ ਵੀ ਬਹੁਤ ਹੋ ਰਿਹਾ ਸੀ। ਪਰੂ ਨੇ ਫਿਰ ਇੱਕ ਲੈਤਾ ਹੈਲੀਕਾਪਟਰ, ਬਬਲਸ ਲੈਤੇ ਪਰੂ ਨੇ ਬਬਲ ਬਣਾਉਣ ਵਾਲਾ। ਫਿਰ ਕਹਿੰਦੀ, ਮੰਮਾ ਡੌਗੀ ਲੈਣਾ ਏ, ਜਿੱਦ ਕਰ ਰਹੀ ਸੀ। ਫਿਰ ਡੌਗੀ ਇੱਕ ਵਾਰ ਲੈ ਕੇ ਫਿਰ ਕਹਿੰਦੀ ਲੈਣਾ ਨਹੀਂ, ਰੱਖਤਾ। ਮੈਂ ਕਿਹਾ ਚਲੋ ਠੀਕ ਹੈ, ਕੁਝ ਪੈਸੇ ਬਚਾ ਰਹੀ ਹੈ ਪਰੂ। ਕੁਝ ਪਸੰਦ ਹੀ ਨਹੀਂ ਆ ਰਿਹਾ ਸੀ ਇਹਨੂੰ। ਚਲੋ ਜੀ, ਹੁਣ ਅਸੀਂ ਚੱਲੇ ਘਰੇ। ਬਾਏ ਕਰੋ, ਬਾਏ। ਮੈਂ ਪਰੂ ਨੂੰ ਕਿਹਾ ਬਾਏ ਕਰੋ, ਪਰੂ ਨੇ ਫਲਾਇੰਗ ਕਿਸ ਦੇਤੀ, ਬਾਏ। ਪਲੀਜ਼ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।